ਗੁਰੂ ਪਿਆਰਿਓ, ਅਕਸਰ ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਉਹ ਫਲਾਣੇ ਬੰਦੇ ਦੇ ਕਰਮ ਜਿਹੜੇ ਆ ਮਾੜੇ ਕੀਤੇ ਹੋਏ ਆ ਤੇ ਇਉਂ ਲੱਗਦਾ ਕਿ ਹੁਣ ਉਹ ਦੁੱਖ ਹੀ ਪਾਵੇਗਾ। ਜਾਂ ਅਸੀਂ ਆਪਣੀ ਜ਼ਿੰਦਗੀ ਨਾਲ ਸੰਬੰਧਿਤ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਆਖਦੇ ਹਾਂ ਕਿ ਮੇਰੇ ਤਾਂ ਕਰਮ ਹੀ ਮਾੜੇ ਆ, ਮੇਰੀ ਤਾਂ ਕਿਸਮਤ ਹੀ ਮਾੜੀ ਆ। ਕੀ ਕਰਮ ਬਦਲੇ ਜਾ ਸਕਦੇ ਆ? ਕੀ ਕਿਸਮਤ ਬਦਲੀ ਜਾ ਸਕਦੀ ਆ? ਜੇ ਤੁਹਾਡੇ ਮਨ ਦੇ ਵਿੱਚ ਸ਼ੰਕਾ ਹੈ, ਸਵਾਲ ਆ, ਤਾਂ ਉਹਦਾ ਉੱਤਰ ਆਓ ਆਪਾਂ ਗੁਰਬਾਣੀ ਤੋਂ ਸਮਝਦੇ ਹਾਂ। ਗੁਰਬਾਣੀ ਨੂੰ ਸਮਝਣ ਦੇ ਨਾਲ ਸਾਡੇ ਜੀਵਨ ਵਿੱਚ ਬਹੁਤ ਬਦਲਾਅ ਆ ਜਾਂਦੇ ਆ। ਤੇ ਇਹ ਗੱਲ ਸੱਚ ਆ, ਗੁਰਬਾਣੀ ਜਿਹੜੀ ਆ ਉਹ ਸ਼ਕਤੀ ਰੱਖਦੀ ਆ ਸਾਡੇ ਕਰਮਾਂ ਨੂੰ ਬਦਲਣ ਦੀ। ਪਰ ਕਿਹਨਾਂ ਦੁਆਰਾ ਕਿਵੇਂ ਕਰਮ ਬਦਲੇ ਜਾ ਸਕਦੇ ਆ? ਇਹ ਸਾਧ ਕੀ ਮਹਿਮਾ ਵੇਦ ਨਾ ਜਾਣੈ। ਤਾਂ ਉਹ ਸਾਧੂ ਸੰਤ ਜਿਹੜੇ ਹੁੰਦੇ ਆ, ਜਿਨ੍ਹਾਂ ਦੀ ਮਹਿਮਾ ਵੇਦ ਵੀ ਨਹੀਂ ਜਾਣ ਸਕਦੇ, ਉਹ ਸਾਡੇ ਕਰਮਾਂ ਨੂੰ ਬਦਲ ਸਕਦੇ ਆ। ਉਹਨਾਂ ਵਿੱਚ ਸ਼ਕਤੀ ਹੁੰਦੀ ਆ ਜੀ। ਮਹਾਂਪੁਰਖਾਂ ਦੇ ਜੀਵਨ ਵਿੱਚ ਇੱਕ ਸਾਖੀ ਆਉਂਦੀ ਆ, ਆਓ ਬੜੇ ਪਿਆਰ ਨਾਲ ਆਪਾਂ ਸਰਵਣ ਕਰੀਏ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਾਸ ਕੋਈ ਸੱਜਣ ਆਇਆ, ਉਹਦਾ ਨਾਮ ਸੀਗਾ ਭਗਤ ਰਾਮ ਦਿਆਲ। ਉਹਨੇ ਆ ਕੇ ਮੱਥਾ ਟੇਕਿਆ, ਮਹਾਂਪੁਰਖਾਂ ਦੇ ਦਰਸ਼ਨ ਕੀਤੇ ਤੇ ਬੇਨਤੀ ਕੀਤੀ ਕਿ ਆਪਣੀ ਰਸਨਾ ਤੋਂ ਕੋਈ ਬਚਨ ਮੈਨੂੰ ਕਹਿ ਦਿਓ, ਕੋਈ ਸੁਣਾਓ। ਉਹਦੀ ਗੱਲ ਸੁਣ ਕੇ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਉੱਥੇ ਬੈਠੇ ਸੀਗੇ ਸੁਜਾਨ ਸਿੰਘ ਜੀ, ਉਹਨਾਂ ਵੱਲ ਹੱਥ ਕਰਕੇ ਕਹਿਣ ਲੱਗੇ, ਇਹ ਬੱਚਾ ਬੈਠਾ ਵਾ, ਇਹਨਾਂ ਤੋਂ ਪੁੱਛ ਲੈ ਜੋ ਵੀ ਤੂੰ ਕੁਝ ਪੁੱਛਣਾ ਚਾਹੁੰਦਾ। ਇਹ ਸੁਣ ਕੇ ਰਾਮ ਦਿਆਲ ਕਹਿਣ ਲੱਗਾ ਵੀ ਦੇਖੋ ਸੰਤ ਜੀ, ਇਹ ਤਾਂ ਸਾਡੇ ਪਿੰਡ ਦਾ ਹੀ ਮੁੰਡਾ ਵਾ, ਸਾਰਾ ਦਿਨ ਗਲੀਆਂ ਵਿੱਚ ਖੇਡਦਾ ਰਹਿੰਦਾ, ਇਹ ਮੈਨੂੰ ਕੀ ਦੱਸ ਦੂਗਾ? ਕਿਉਂਕਿ ਉਸ ਵਕਤ ਸੰਤ ਸੁਜਾਨ ਸਿੰਘ ਦੀ ਜਿਹੜੀ ਉਮਰ ਸੀਗੀ ਉਹ ਸਿਰਫ 8 ਕੁ ਸਾਲ ਦੀ ਸੀਗੀ। ਤੀਜੀ ਕੁ ਜਮਾਤ ਵਿੱਚ ਪੜ੍ਹਦੇ ਸੀ। ਸਕੂਲ ਕਦੇ ਜਾਣਾ ਕਦੇ ਨਾ ਜਾਣਾ, ਮਨ ਆਈਆਂ ਕਰਨੀਆਂ। ਫਿਰ ਮਹਾਂਪੁਰਖ ਕਹਿਣ ਲੱਗੇ, ਦਿਆਲ ਰਾਮ ਸੁਣ, ਇੱਕ ਦਿਨ ਇੱਕ ਬਾਦਸ਼ਾਹ ਨੇ ਵਜ਼ੀਰ ਨੂੰ ਪੁੱਛਿਆ ਸੀ ਕਿ ਜੀ ਮੈਨੂੰ ਇਉਂ ਦੱਸੋ ਦਾਤਨ ਕਿਹੜੀ ਚੰਗੀ ਆ? ਵਜ਼ੀਰ ਨੂੰ ਪੁੱਛਿਆ ਵੀ ਦਾਤਨ ਕਾਹਦੀ ਕਰਨੀ ਚਾਹੀਦੀ ਆ ਜਿਹਦੇ ਨਾਲ ਦੰਦ ਜਿਹੜੇ ਆ ਮਜ਼ਬੂਤ ਬਣ ਜਾਣ। ਵਜ਼ੀਰ ਕਹਿਣ ਲੱਗਾ, ਜੀ ਮੈਂ ਕੱਲ੍ਹ ਨੂੰ ਦੱਸੂਗਾ ਤੁਹਾਨੂੰ। ਤੇ ਬਾਦਸ਼ਾਹ ਕਹਿਣ ਲੱਗਾ, ਠੀਕ ਆ, ਕੱਲ੍ਹ ਨੂੰ ਦੱਸ ਦਵੀਂ। ਅਗਲੇ ਦਿਨ ਕੀ ਹੋਇਆ, ਵਜ਼ੀਰ ਇੱਕ ਊਠ ਨੂੰ ਫੜ ਲਿਆਇਆ ਤੇ ਉਹਨੇ ਲਿਆ ਕੇ ਰਾਜ ਦਰਬਾਰ ਦੇ ਬਾਹਰ ਖੜ੍ਹਾ ਕਰ ਦਿੱਤਾ। ਤੇ ਜਦੋਂ ਬਾਦਸ਼ਾਹ ਨੇ ਪੁੱਛਿਆ, ਹਾਂ ਵੀ ਵਜ਼ੀਰ ਦੱਸ ਕਿ ਦਾਤਨ ਕਿਹੜੀ ਚੰਗੀ ਆ? ਤਾਂ ਵਜ਼ੀਰ ਨੇ ਝੱਟ ਊਠ ਉਹਦੇ ਅੱਗੇ ਖੜ੍ਹਾ ਕਰ ਦਿੱਤਾ ਤੇ ਆਖਿਆ, ਮਹਾਰਾਜ ਬਾਦਸ਼ਾਹ ਜਹਾਂ ਪਨਾਹ, ਇਹਨੂੰ ਪੁੱਛ ਲਓ, ਕਿਉਂਕਿ ਇਹਨੇ ਸਾਰੀ ਬਨਸਪਤੀ ਖਾਧੀ ਹੋਈ ਆ, ਹੁਣ ਮੈਂ ਥੋੜ੍ਹੀ ਖਾਧੀ ਆ। ਤਾਂ ਉਹ ਮਹਾਂਪੁਰਖ ਕਹਿਣ ਲੱਗੇ, ਦਿਆਲ ਰਾਮ, ਇਹ ਬਾਲਕ ਨੂੰ ਬਹੁਤ ਗਿਆਨ ਆ, ਤੂੰ ਭਾਵੇਂ ਮੰਨ ਜਾਂ ਨਾ ਮੰਨ, ਸਮਾਂ ਆਵੇਗਾ ਦੁਨੀਆ ਮੰਨੇਗੀ।
ਤਾਂ ਕਈ ਵਾਰੀ ਇਹ ਵੀ ਹੋ ਜਾਂਦਾ ਵੀ ਸਾਨੂੰ ਨਾ ਤਾਂ ਗੁਰੂ ਦੇ ਬਚਨਾਂ ਉੱਪਰ ਯਕੀਨ ਹੁੰਦਾ, ਨਾ ਉਹਨਾਂ ਦੇ ਘਰੋਂ ਵਰਸਾਏ ਹੋਏ ਮਹਾਂਪੁਰਖਾਂ ਦੇ ਬਚਨਾਂ ਉੱਪਰ ਭਰੋਸਾ ਬਣਦਾ, ਜਿਹਦੇ ਕਰਕੇ ਆਪਣੇ ਕਰਮ ਹੀ ਨਹੀਂ ਬਦਲਦੇ। ਫਿਰ ਆਪਾਂ ਕਹਿੰਦੇ ਹਾਂ ਸਾਡੇ ਕਰਮ ਕਿਉਂ ਨਹੀਂ ਬਦਲਦੇ? ਕਿਉਂਕਿ ਮਹਾਤਮਾ ਜਾਣਦੇ ਆ ਸਭ ਸੰਸਕਾਰਾਂ ਨੂੰ ਕਿ ਕੌਣ ਕਿੱਥੇ ਪਹੁੰਚਣ ਵਾਲਾ, ਕਿ ਕਿਹਨੇ ਕਿਹੜੇ ਕਿਹੜੇ ਕਰਮ ਕੀਤੇ ਆ। ਪਿਛਲੇ ਜਨਮਾਂ ਬਾਰੇ ਵੀ ਜਾਣਦੇ ਹੁੰਦੇ ਆ ਕਿ ਪਿਛਲੇ ਜਨਮਾਂ 'ਚ ਅਸੀਂ ਕੀ ਸੀ। ਇਹ ਗੁਰੂ ਸਾਹਿਬਾਨ ਦੱਸਦੇ ਰਹੇ ਆ, ਇਤਿਹਾਸ ਤੁਸੀਂ ਪੜ੍ਹ ਲਓ ਕਿ ਪਿਛਲੇ ਜਨਮ ਦੇ ਵਿੱਚ ਕਾਹਦਾ ਜਨਮ ਕਿਸੇ ਬੰਦੇ ਨੇ ਪਾਇਆ, ਇਸ ਜਨਮ ਵਿੱਚ ਕਿਹੜੀ ਜੂਨ ਭੋਗ ਰਿਹਾ, ਹੁਣ ਉਹ ਕਿੱਥੇ ਆ। ਇਹ ਰਿੱਛ ਵਾਲੀ ਸਾਖੀ ਵੀ ਤੁਸੀਂ ਸੁਣੀ ਹੋਣੀ ਆ, ਜਿਹੜਾ ਕਿ ਕੜਾਹ ਪ੍ਰਸ਼ਾਦ ਦੀ ਸੇਵਾ ਕਰਕੇ ਕਿਸੇ ਨੂੰ ਮੰਦੇ ਸ਼ਬਦ ਬੋਲਣ ਕਰਕੇ ਇੱਕ ਰਿੱਛ ਬਣ ਗਿਆ ਸੀ। ਤਾਂ ਇਹ ਜਿਹੜੇ ਬਚਨ ਹਨ, ਇਹਨਾਂ ਨੂੰ ਕਮਾ ਕੇ ਹੀ ਬੰਦੇ ਦੇ ਕਰਮ ਜਿਹੜੇ ਆ ਬਦਲੇ ਜਾ ਸਕਦੇ ਆ। ਪਰ ਬੰਦਾ ਸੁਣਦਾ ਨਹੀਂ ਕਿਸੇ ਦੀ, ਮਨ ਆਈਆਂ ਕਰਦਾ। ਸੁਨਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ। ਇਹਨਾਂ ਬਚਨਾਂ ਨਾਲ ਬੰਦਾ ਆਪ ਵੀ ਤਰਦਾ ਤੇ ਤਾਰਨਹਾਰ ਵੀ ਬਣ ਜਾਂਦਾ। ਇਸ ਕਰਕੇ ਭਾਈ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਬਚਨ ਬੜੇ ਕੀਮਤੀ ਆ, ਜਿਹਨੂੰ ਪੜ੍ਹਨ ਨਾਲ, ਸੁਣਨ ਨਾਲ, ਅਮਲ ਕਮਾਉਣ ਦੇ ਨਾਲ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਤੇ ਬਾਬਾ ਨੰਦ ਸਿੰਘ ਜੀ ਐਸੇ ਮਹਾਂਪੁਰਖ ਆ ਜਿਹੜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਜੋੜਦੇ ਆ, ਕਿਸੇ ਹੋਰ ਦੇਹਧਾਰੀ ਨਾਲ ਨਹੀਂ ਜੋੜਦੇ ਹੈਗੇ। ਸਤਿਗੁਰ ਬਚਨ ਤੁਮਾਰੇ ਮੋਹਿ ਨਿਰਗੁਣ ਨਿਸਤਾਰੇ। ਹੁਣ ਦੇਖੋ ਜੀ, ਸੰਸਾਰ ਦੇ ਵਿੱਚ ਕੋਈ ਵਸਤੂ ਸਥਿਰ ਆ? ਜੇ ਸਥਿਰ ਟਿਕੀ ਹੋਈ ਆ ਤਾਂ ਉਹ ਕੇਵਲ ਤੇ ਕੇਵਲ ਬਚਨ ਆ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਜਿਵੇਂ ਇੱਕ ਫੁੱਲ ਆ, ਉਹ ਫੁੱਲ ਨੂੰ ਜੇ ਕੋਈ ਹਮੇਸ਼ਾ ਵਾਸਤੇ ਰੱਖਣਾ ਚਾਹੇ ਰੱਖ ਸਕਦਾ ਜੀ? ਨਹੀਂ ਰੱਖ ਸਕਦਾ। ਪਰ ਫੁੱਲ ਦੀ ਖੁਸ਼ਬੂ ਰੱਖੀ ਜਾ ਸਕਦੀ ਆ। ਕਿਵੇਂ? ਜਿਵੇਂ ਇਤਰ ਦੇ ਰੂਪ ਦੇ ਵਿੱਚ, ਸੈਂਟ ਦੇ ਰੂਪ ਦੇ ਵਿੱਚ ਜਿੰਨਾ ਸਮਾਂ ਮਰਜ਼ੀ ਰੱਖੀ ਰੱਖੋ। ਇਸੇ ਤਰ੍ਹਾਂ ਜੋ ਮਹਾਂਪੁਰਖ ਜਾਂ ਗੁਰੂ ਜੀ ਸਰੀਰ ਵਿੱਚ ਆਏ ਆ, ਉਹ ਨਿਰੰਕਾਰ ਦੀ ਬਣਾਈ ਮਰਿਆਦਾ ਅਨੁਸਾਰ ਸਰੀਰ ਵਿੱਚ ਆਉਂਦੇ ਆ ਤੇ ਚਲੇ ਜਾਂਦੇ ਆ। ਇੱਕ ਫੁੱਲ ਦੀ ਤਰ੍ਹਾਂ ਸਰੀਰ ਹੁੰਦਾ ਉਹਨਾਂ ਦਾ, ਬਿਨਸਨਹਾਰ ਹੁੰਦਾ। ਉਹ ਸਰੀਰ ਕਰਕੇ ਹਮੇਸ਼ਾ ਸੰਸਾਰ ਵਿੱਚ ਨਹੀਂ ਰਹਿੰਦੇ, ਕਿਉਂਕਿ ਬਾਬਾ ਨਾਨਕ ਜੀ ਦਾ ਵੀ ਇਹ ਬਚਨ ਆ ਨਾ ਕਿ ਸਰੀਰਾਂ ਦਾ ਸਦਾ ਸਾਥ ਨਹੀਂ ਹੁੰਦਾ ਮਰਦਾਨਿਆਂ। ਸਰੀਰ ਜਿਹੜੇ ਆ ਬੋਡੇ ਹੋ ਜਾਂਦੇ ਆ, ਪੁਰਾਣੇ ਹੋ ਜਾਂਦੇ ਆ। ਤਾਂ ਉਹ ਮਹਾਂਪੁਰਖਾਂ ਦੇ, ਗੁਰੂ ਦੇ ਜਿਹੜੇ ਬਚਨ ਹੁੰਦੇ ਆ, ਉਹਨਾਂ ਬਚਨਾਂ ਦੀ ਜਿਹੜੀ ਖੁਸ਼ਬੂ ਹੁੰਦੀ ਆ, ਰਹਿੰਦੀ ਦੁਨੀਆ ਤੱਕ ਰਹਿੰਦੀ ਆ। ਇਹ ਵੱਖਰੀ ਗੱਲ ਆ ਵੀ ਕੋਈ ਉਹ ਖੁਸ਼ਬੂ ਨੂੰ ਪ੍ਰਾਪਤ ਕਰੇ ਜਾਂ ਨਾ ਕਰੇ, ਇਹ ਬੰਦੇ ਤੇ ਨਿਰਭਰ ਆ।
ਪਰ ਮਹਾਂਪੁਰਖਾਂ ਦੇ ਬਚਨ ਤਾਂ ਸਾਰਿਆਂ ਵਾਸਤੇ ਸਾਂਝੇ ਹੁੰਦੇ ਆ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ। ਮਹਾਂਪੁਰਖਾਂ ਦੇ ਬਚਨ ਭਾਵੇਂ ਕਿਸੇ ਇੱਕ ਨੂੰ ਮੁਖਾਤਬ ਕਰਕੇ ਗੁਰੂ ਦੇ ਬਚਨ ਕੀਤੇ ਜਾਂਦੇ ਆ, ਪਰ ਸਾਰਿਆਂ ਲਈ ਸਾਂਝੇ ਹੁੰਦੇ ਆ। ਜਦੋਂ ਸੱਜਣ ਠੱਗ ਨੂੰ ਮਹਾਰਾਜ ਕਹਿੰਦੇ ਆ ਭਾਈ ਤੂੰ ਸੱਜਣ ਬਣ ਜਾ, ਤਾਂ ਉਹ ਕੇਵਲ ਸੱਜਣ ਲਈ ਨਹੀਂ ਹੈਗੇ, ਆਪਣੇ ਲਈ ਆ। ਜਦੋਂ ਮਹਾਰਾਜ ਬਲੀ ਕੰਧਾਰੀ ਨੂੰ ਕਹਿੰਦੇ ਆ ਵੀ ਹੰਕਾਰ ਆਪਣਾ ਦੂਰ ਕਰ, ਪਾਣੀ ਸਾਂਝਾ ਹੁੰਦਾ, ਰਾਹੀਆਂ ਪਾਂਧੀਆਂ ਦੀ ਸੇਵਾ ਕਰਿਆ ਕਰ, ਉਹ ਬਚਨ ਆਪਣੇ ਲਈ ਵੀ ਆ। ਜਦੋਂ ਦਸਵੇਂ ਪਾਤਸ਼ਾਹ ਜੀ ਸਿੰਘਾਂ ਨੂੰ ਬਚਨ ਕਰਦੇ ਆ ਕਿ ਆਹ ਕਰਮ ਕਰਨਾ, ਆਹ ਭੁੱਲ ਕੇ ਨਹੀਂ ਕਰਨਾ, ਇਹ ਸ਼ਰਾਬ ਨਹੀਂ ਪੀਣੀ, ਤਾਂ ਉਦੋਂ ਆਪਣੇ ਲਈ ਬਚਨ ਆ ਉਹ। ਇਸ ਕਰਕੇ ਮਾਈ ਸੱਤ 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 ਹਰ ਸੱਤ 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 ਸਾਧਾ, ਬਚਨ ਗੁਰੂ ਜੋ ਪੂਰੇ ਕਹਿਓ ਮੈਂ ਛੀਕ ਗਾਂਠਰੀ ਬਾਧਾ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕਹਿ ਜਾਲੇ। ਤਾਂ ਗੁਰੂ ਦਾ ਬਚਨ ਜਿਹੜਾ ਹੁੰਦਾ ਨਾ, ਸੇਵਕ ਦੇ ਨਾਲ ਨਿਭਦਾ। ਪਾਣੀ ਇਹਨੂੰ ਡੋਬ ਨਹੀਂ ਸਕਦਾ, ਚੋਰ ਚੋਰੀ ਨਹੀਂ ਕਰ ਸਕਦਾ, ਅੱਗ ਸਾੜ ਨਹੀਂ ਸਕਦੀ। ਤੇ ਸੰਸਾਰ ਵਿੱਚ ਉਹ ਬੰਦੇ ਜਿਹੜੇ ਗੁਰੂ ਦਾ ਬਚਨ ਕਮਾਉਂਦੇ ਆ, ਮਹਾਂਪੁਰਖਾਂ ਦਾ ਇਤਿਹਾਸ ਗਵਾਹ ਕਿ ਉਹ ਦੁਨੀਆ ਤੇ ਜਨਮ ਮਰਨ ਨਹੀਂ ਉਹਨਾਂ ਦਾ ਹੁੰਦਾ। ਹੁਣ ਸੱਤਵੇਂ ਪਾਤਸ਼ਾਹ ਦੀ ਤੁਸੀਂ ਸਾਖੀ ਸੁਣੀ ਹੋਣੀ ਆ। ਇੱਕ ਵਾਰੀ ਬਾਗ ਵਿੱਚ ਸੈਰ ਕਰਦਿਆਂ ਕੁੜਤੇ ਨਾਲ ਉਹਨਾਂ ਦੇ ਜਾਮੇ ਨਾਲ ਖਹਿ ਕੇ ਫੁੱਲ ਡਿੱਗ ਪਿਆ ਤੇ ਛੇਵੇਂ ਪਾਤਸ਼ਾਹ ਜੀ ਨੇ ਇਤਨਾ ਕੁ ਬਚਨ ਕੀਤਾ ਕਿ ਤੁਸੀਂ ਆਪਣੇ ਜਾਮੇ ਨੂੰ ਸੰਭਾਲ ਕੇ ਤੁਰਿਆ ਕਰੋ, ਜੇ ਜਾਮਾ ਵੱਡਾ ਪਾਈਏ ਸੰਭਾਲ ਕੇ ਤੁਰਨਾ ਚਾਹੀਦਾ। ਉਹਨਾਂ ਨੇ ਸੱਤ ਬਚਨ ਕਿਹਾ। ਐਸਾ ਬਚਨ ਮੰਨਿਆ, ਗੱਦੀ ਦੇ ਮਾਲਕ ਵੀ ਜਦੋਂ ਬਣ ਗਏ ਸੱਤਵੇਂ ਪਾਤਸ਼ਾਹ ਜੀ, ਫਿਰ ਵੀ ਜਦੋਂ ਕੁੜਤਾ ਪਹਿਨਦੇ ਸੀ ਨਾ, ਉਹਨੂੰ ਸੰਭਾਲ ਕੇ ਹੀ ਤੁਰਦੇ ਰਹੇ ਆ। ਹੁਣ ਜਿਹੜੀ ਗੱਲ ਆ ਉਹ ਆਪਾਂ ਕਰਨੀ ਆ ਕਰਮਾਂ ਦੀ, ਕਿ ਕਰਮ ਬੰਦੇ ਦੇ ਬਦਲੇ ਜਾ ਸਕਦੇ ਆ, ਕਿਸਮਤ ਹੁੰਦੀ ਆ। ਬਿਲਕੁਲ ਮਹਾਰਾਜ ਕਹਿੰਦੇ ਮਾਥੈ ਜੋ ਧੁਰ ਲਿਖਿਆ ਸੋ ਮੇਟ ਨਾ ਸਕੈ ਕੋਏ, ਨਾਨਕ ਜੋ ਲਿਖਿਆ ਸੋ ਵਰਤਦਾ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸਨੂੰ ਨਦਰ ਹੋਏ। ਇਹ ਗੁਰੂ ਨਾਨਕ ਸਾਹਿਬ ਦੇ ਬਚਨ ਆ, ਗੁਰੂ ਅਮਰਦਾਸ ਜੀ ਦੇ ਬਚਨ ਆ ਕਿ ਦੇਖੋ ਜੀ ਮੱਥੇ ਦੇ ਲੇਖ ਹੁੰਦੇ ਆ, ਇਹ ਲਿਖਿਆ ਹੀ ਵਰਤਦਾ, ਜੋ ਲਿਖਿਆ ਉਹੀ ਹੋ ਰਿਹਾ। ਪਰ ਸਮਝਦਾ ਕੌਣ ਇਹਨਾਂ ਗੱਲਾਂ ਨੂੰ? ਜਿਹਦੇ ਤੇ ਰੱਬ ਦੀ ਮਿਹਰ ਹੁੰਦੀ ਹੈ। ਮੱਥੇ ਦੇ ਲੇਖ ਤਾਂ ਹੁੰਦੇ ਆ, ਜੇ ਲੇਖ ਹੁੰਦੇ ਆ ਕੀ ਇਹ ਬਦਲੇ ਜਾ ਸਕਦੇ ਆ? ਬਿਲਕੁਲ ਜੀ। ਦੇਖੋ ਇਹ ਬੰਦਾ ਉਹੀ ਚੀਜ਼ਾਂ ਨੂੰ ਸਮਝ ਸਕਦਾ ਜਿਹਨੂੰ ਗੁਰਬਾਣੀ ਉੱਪਰ ਯਕੀਨ ਆ। ਦੇਖੋ, ਜਿਵੇਂ ਕਿ ਇੱਕ ਸਿਪਾਹੀ ਆ, ਉਹ ਚੌਂਕ ਦੇ ਵਿੱਚ ਖੜ੍ਹ ਕੇ ਆਪਣਾ ਹੱਥ ਦਿਖਾ ਕੇ ਮੋਟਰਾਂ ਨੂੰ, ਗੱਡੀਆਂ ਨੂੰ, ਕਾਰਾਂ ਨੂੰ, ਇਹ ਜਿਹੜੇ ਵੀ ਆਉਂਦੇ ਆ ਵਾਹਨ, ਉਹਨਾਂ ਨੂੰ ਰੋਕਦਾ। ਉਹਨਾਂ ਵਿੱਚ ਬਹੁਤ ਧਨਾਢ ਵੀ ਹੁੰਦੇ ਆ, ਅਮੀਰ ਵੀ ਹੁੰਦੇ ਆ, ਅਫਸਰ ਵੀ ਹੁੰਦੇ ਆ, ਪਰ ਉਹ ਵੀ ਉਹਦੇ ਇਸ਼ਾਰੇ 'ਤੇ ਰੁਕ ਜਾਂਦੇ ਆ। ਜਿਹੜੇ ਸਿਆਣੇ ਹੁੰਦੇ ਆ ਨਾ, ਰੁਕ ਜਾਂਦੇ ਆ। ਉਹ ਸਿਪਾਹੀ ਇਹ ਵੀ ਜਾਣਦਾ ਕਿ ਮੈਂ ਤਾਂ ਥੋੜ੍ਹੇ ਜਿਹੇ ਪੈਸਿਆਂ ਦੀ ਨੌਕਰੀ ਕਰਦਾ, ਇਹ ਜਿਹੜੇ ਲੋਕ ਆ 50-50 ਹਜ਼ਾਰ ਰੁਪਏ ਦਿਹਾੜੀ ਕਮਾਉਣ ਵਾਲੇ ਆ ਵਿੱਚ, ਪਰ ਮੈਂ ਇਹਨਾਂ ਨੂੰ ਇਸ਼ਾਰੇ ਨਾਲ ਰੋਕਦਾ। ਪਰ ਉਹ ਬੇਫਿਕਰ ਆ, ਕਿਉਂਕਿ ਉਹਨੂੰ ਪਤਾ ਕਿ ਮੇਰੇ ਪਿੱਛੇ ਸਾਰੀ ਪੁਲਿਸ ਆ, ਸਾਰੀ ਗੌਰਮੈਂਟ ਆ, ਅਦਾਲਤਾਂ ਵਾ, ਕਾਨੂੰਨ ਆ, ਅਤੇ ਮੈਂ ਇਹਨਾਂ ਨੂੰ ਕਾਨੂੰਨ ਮੁਤਾਬਕ ਫੜ ਕੇ ਸਜ਼ਾ ਵੀ ਦਵਾ ਸਕਦਾ। ਇਸ ਕਰਕੇ ਉਹ ਬੇਫਿਕਰ ਆ। ਇਸੇ ਤਰ੍ਹਾਂ ਜਿਹੜਾ ਵੀ ਗੁਰੂ ਦਾ ਸਿੱਖ ਆ, ਉਹ ਵੀ ਕਿਸੇ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਉਹ ਜਾਣਦਾ ਮੇਰੇ ਪਿੱਛੇ ਗੁਰੂ ਨਾਨਕ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਜੀ ਦੀਆਂ ਸਾਰੀਆਂ ਤਾਕਤਾਂ ਨੇ, ਗੁਰੂ ਮੇਰੇ ਸਦਾ ਅੰਗ ਸੰਗ ਆ। ਇਸੇ ਕਰਕੇ ਉਹ ਨਿਰਭਉ ਹੋ ਕੇ ਰੱਬ ਦਾ ਨਾਮ ਜਪਦਾ, ਕਿਸੇ ਦੀ ਪਰਵਾਹ ਨਹੀਂ ਕਰਦਾ। ਉਹ ਜਾਣਦਾ ਜਾ ਕਾ ਕਹਿਆ ਦਰਗਹਿ ਚੱਲੈ। ਉਹ ਜਾਣਦਾ ਵੀ ਵਾਹਿਗੁਰੂ ਦੇ ਜਿਹੜੇ ਬਚਨ ਆ, ਗੁਰੂ ਦੇ ਬਚਨ ਆ, ਦਰਗਾਹ ਵਿੱਚ ਵੀ ਕੰਮ ਆਉਂਦੇ ਆ। ਸੋ ਕਿਸ ਕੋ ਨਦਰ ਲੈ ਆਵੇ ਤਲੈ, ਤਾਂ ਹੋਰ ਕਿਸੇ ਤੋਂ ਭੈ ਨਹੀਂ ਖਾਂਦਾ, ਗੁਰੂ ਨੂੰ ਅੰਗ ਸੰਗ ਸਮਝਦਾ, ਗੁਰੂ ਦੇ ਬਚਨ ਕਮਾਉਂਦਾ। ਤੇ ਜਿਨ੍ਹਾਂ ਨੇ ਵੀ ਬਚਨ ਮੰਨੇ ਆ ਭਾਈ, ਉਹਨਾਂ ਦਾ ਬੇੜਾ ਪਾਰ ਹੋਇਆ। ਅਨੇਕਾਂ ਸਾਖੀਆਂ ਨੇ, ਜਿਵੇਂ ਭੂਮੀਏ ਚੋਰ ਦੀ ਸਾਖੀ ਆ। ਭੂਮੀਏ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਮੰਨ ਲਿਆ, ਚੋਰ ਨਹੀਂ ਰਿਹਾ, ਉਹ ਸੰਤ ਬਣ ਗਿਆ। ਇਵੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਤਾਂ ਉਹ ਉਹਨਾਂ ਦੇ ਬਚਨਾਂ ਨੂੰ ਜੇ ਆਪਾਂ ਕਮਾ ਲਈਏ ਤਾਂ ਸਾਡਾ ਵੀ ਪਾਰ ਉਤਾਰਾ ਹੋ ਸਕਦਾ। ਕਈਆਂ ਨੇ ਇੱਥੇ ਸ਼ੰਕੇ ਵੀ ਕਰਨੇ ਆ, ਕਈਆਂ ਨੇ ਸੰਤਾਂ ਦੀ ਨਿੰਦਿਆ ਵੀ ਕਰਨੀ ਆ, ਤਾਂ ਉਹ ਜਾਣਦੇ ਵੀ ਉਹ ਕਿਹੜਾ ਕਰਮ ਕਰ ਰਹੇ ਆ। ਦੇਖੋ, ਜੇ ਅਸੀਂ ਬਾਣੀ ਨਹੀਂ ਪੜ੍ਹ ਸਕਦੇ, ਸਿਮਰਨ ਨਹੀਂ ਕਰ ਸਕਦੇ, ਕਮ ਸੇ ਕਮ ਇੰਨਾ ਤਾਂ ਕਰ ਲਈਏ ਕਿ ਨਾਮ ਜਪਣ ਵਾਲਿਆਂ ਦੀ ਨਿੰਦਿਆ ਨਾ ਕਰੀਏ ਕਦੇ ਭੁੱਲ ਕੇ ਵੀ। ਇਹ ਸਾਧੂ ਨੂੰ ਨਮਸਕਾਰ ਕਰਨੀ ਬਹੁਤ ਵੱਡੇ ਪੁੰਨਾਂ ਦੀ ਨਿਸ਼ਾਨੀ ਹੁੰਦੀ ਆ, ਚੰਗੇ ਕਰਮ ਹੁੰਦੇ ਆ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇਹ ਰੱਬ ਦੇ ਪਿਆਰਿਆਂ ਨੂੰ ਨਮਸਕਾਰ ਕਰਨੀ ਕੋਈ ਮਾੜੀ ਗੱਲ ਨਹੀਂ ਹੁੰਦੀ। ਇਸ ਕਰਕੇ ਆਪਣੇ ਗੁਰੂ ਅੱਗੇ ਝੁਕਣਾ ਕੋਈ ਮਾੜਾ ਕੰਮ ਥੋੜ੍ਹੀ ਹੁੰਦਾ। ਪਰ ਅੱਜ ਕੱਲ੍ਹ ਦੇ ਜਿਹੜੇ ਲੋਕ ਆ, ਉਹਨਾਂ ਦੇ ਕਰਮ ਕਿਉਂ ਨਹੀਂ ਬਦਲ ਰਹੇ? ਆਪਾਂ ਕਹਿੰਦੇ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਾਠ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਅਸਲ ਵਿੱਚ ਸਾਡੀ ਤਾਂ ਗੱਲ ਉਹ ਆ, ਸਲਾਮ ਜਵਾਬ ਦੋਵੇਂ ਕਰੇ। ਮਾਫ ਕਰਨਾ ਸਾਧ ਸੰਗਤ ਜੀ, ਸਾਡਾ ਸੁਭਾਅ ਇੱਦਾਂ ਦਾ ਬਣ ਗਿਆ ਕਿ ਅਸੀਂ ਸਲਾਮ ਵੀ ਕਰਦੇ ਹਾਂ ਗੁਰੂ ਨੂੰ ਤੇ ਜਵਾਬ ਵੀ ਦੇਈ ਜਾਂਦੇ ਹਾਂ, ਪ੍ਰਣਾਮ ਵੀ ਕਰੀ ਜਾਂਦੇ ਹਾਂ, ਨਾਂਹ ਨੁੱਕਰ ਵੀ ਕਰੀ ਜਾਂਦੇ ਹਾਂ। ਇਵੇਂ ਸਾਡੀ ਜ਼ਿੰਦਗੀ ਆ। ਨਾਨਕ ਦੋਵੈ ਕੂੜੀਆਂ ਥਾਏ ਨਾ ਕਾਈ ਪਾਏ। ਇਹ ਦੋਨੋਂ ਹੀ ਕੰਮ ਝੂਠੇ ਆ। ਇਹ ਝੁਕਣਾ ਵੀ ਝੂਠਾ, ਸੇਵਾ ਵੀ ਝੂਠੀ। ਕਿਉਂ? ਹਉਮੈ ਦੀ ਜਿਹੜੀ ਬੋ ਬੰਦੇ ਦੇ ਅੰਦਰ ਹੈ, ਰੱਬ ਦੀ ਦਰਗਾਹ ਅੰਦਰ ਇਹੋ ਜਿਹੇ ਬੰਦਿਆਂ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬਚਨ ਆਸਾ ਜੀ ਦੀ ਵਾਰ ਦੇ ਵਿੱਚ ਤੁਸੀਂ ਰੋਜ਼ ਹੀ ਰਾਗੀ ਸਿੰਘਾਂ ਪਾਸੋਂ ਸਰਵਣ ਕਰਦੇ ਹੋ। ਤਾਂ ਗੱਲ ਤਾਂ ਇਹ ਆ ਨਾ ਵੀ ਆਪਣੇ ਜੀਵਨ ਨੂੰ ਕਿਵੇਂ ਸਵਾਰਨਾ। ਤਾਂ ਮਹਾਂਪੁਰਖਾਂ ਨੇ ਜਿਸ ਤਰ੍ਹਾਂ ਬਚਨ ਕਹਿ ਦਿੱਤੇ ਆ ਕਿ ਜਿਹਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰੀ ਨਹੀਂ ਪਈ, ਉਹਦੀ ਕਿਤੋਂ ਹੋਰ ਪੂਰੀ ਨਹੀਂ ਪਵੇਗੀ। ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆ। ਦੇਖੋ ਉਹ ਕਹਿ ਰਹੇ ਆ, ਇੱਕੋ ਦਾਤਾ ਸੇਵੀਏ ਹਰ ਇੱਕ ਧਿਆਈਏ। ਜੇ ਤੁਸੀਂ ਵਾਰ-ਵਾਰ ਹੋਰ ਦਰਾਂ ਤੋਂ ਮੰਗਣ ਜਾਓਗੇ, ਹੋਰ ਦਰਾਂ ਤੋਂ ਬੜਾ ਕੁਝ ਮਿਲ ਜੇਗਾ, ਪਰ ਸ਼ਾਂਤੀ ਤੁਹਾਨੂੰ ਗੁਰੂ ਘਰ ਤੋਂ ਹੀ ਮਿਲਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣੀ ਆ। ਸੋ ਉਹ ਮਹਾਂਪੁਰਖ ਜਿਹੜੇ ਭਾਈ ਗੁਰੂ ਨਾਲ ਜੋੜਦੇ ਆ, ਉਹਨਾਂ ਦੀ ਨਿੰਦਿਆ ਕਰਕੇ ਪਾਪ ਨਾ ਕਮਾਇਆ ਕਰੋ। ਨਿੰਦਕ ਲੋਕ ਉਹ ਆ ਜਿਨ੍ਹਾਂ ਨੂੰ ਨਾਮ ਦਾ ਰਸ ਨਹੀਂ ਆਇਆ, ਬਾਣੀ ਦਾ ਰਸ ਨਹੀਂ ਆਇਆ, ਹੰਕਾਰ ਨਾਲ ਭਰੇ ਹੋਏ ਆ। ਜਿਵੇਂ ਜਿਵੇਂ ਚੱਲਦੇ ਆ, ਚੁੱਭਦਾ ਉਹਨਾਂ ਦੇ ਅੰਦਰ ਹਉਮੈ ਦਾ ਕੰਡਾ। ਇਸ ਕਰਕੇ ਉਹਨਾਂ ਦੇ ਮਗਰ ਨਾ ਲੱਗੋ ਜੀ। ਜੇਕਰ ਤੁਸੀਂ ਚਾਹੁੰਦੇ ਹੋ ਆਪਣੇ ਕਰਮਾਂ ਨੂੰ ਬਦਲਣਾ, ਕਰਮ ਬਦਲੇ ਜਾ ਸਕਦੇ ਆ, ਪਰ ਉਹਦੇ ਲਈ ਤੁਹਾਨੂੰ ਬਚਨ ਕਮਾਉਣੇ ਪੈਣਗੇ। ਕਿਹਦੇ ਬਚਨ? ਗੁਰੂ ਦੇ ਬਚਨ। ਕਿਹੜੇ ਬਚਨ? 52 ਬਚਨ। ਦਸਵੇਂ ਪਾਤਸ਼ਾਹ ਜੀ ਨੇ ਜੋ ਹਜੂਰ ਸਾਹਿਬ ਦੀ ਧਰਤੀ ਤੇ ਬਖਸ਼ੇ ਸੀ ਖਾਲਸੇ ਨੂੰ, ਉਹਨਾਂ ਬਚਨਾਂ ਨੂੰ ਕਦੇ ਪੜ੍ਹ ਕੇ ਦੇਖਣਾ। ਕਿਰਤ ਧਰਮ ਦੀ ਕਰਨੀ, ਮਹਾਰਾਜ ਜੀ ਨੇ ਆਖਿਆ ਸੀ ਝੂਠੀ ਗਵਾਹੀ ਨਹੀਂ ਦੇਣੀ, ਸ਼ਰਾਬ ਨਾ ਪੀਣੀ ਆ ਨਾ ਪਿਆਉਣੀ ਆ। ਕਿੰਨੇ ਕੁ ਬਚਨ ਅਸੀਂ ਗੁਰੂ ਦੇ ਮੰਨਦੇ ਹਾਂ, ਫਿਰ ਕਹਿੰਦੇ ਸਾਡੇ ਕਰਮ ਨਹੀਂ ਬਦਲੇ ਜਾ ਸਕਦੇ। ਨਹੀਂ ਭਾਈ, ਅਸੀਂ ਤਾਂ ਉਹ ਲੋਕ ਹਾਂ ਜਿਹੜੇ ਸਲਾਮ ਵੀ ਕਰਦੇ ਹਾਂ, ਜਵਾਬ ਵੀ ਦਿੰਦੇ ਹਾਂ, ਬਸ ਤਾਂ ਹੀ ਸਾਡਾ ਉਧਾਰ ਨਹੀਂ ਹੋ ਰਿਹਾ, ਤਾਂ ਹੀ ਚੀਜ਼ਾਂ ਸਾਡੀਆਂ ਬਦਲਦੀਆਂ ਨਹੀਂ। ਸੋ ਚੁੰਚ ਗਿਆਨੀ ਜਿਹੜੇ ਹੁੰਦੇ ਆ, ਨਾਮ ਦੇ ਰਸ ਤੋਂ ਹੀਣੇ ਹੁੰਦੇ ਆ। ਉਹ ਕਹਿ ਦਿੰਦੇ ਆ ਕੋਈ ਸੰਤ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਆਪ ਕੋਈ ਬੰਦਗੀ ਨਹੀਂ ਕੀਤੀ ਹੁੰਦੀ। ਇਸ ਕਰਕੇ ਸਾਨੂੰ ਸ਼ਰਧਾ ਬਣਾ ਕੇ ਭਾਈ ਇਹ ਰੱਬ ਦਾ ਨਾਮ ਜਿਹੜਾ ਉਹਦਾ ਸਿਮਰਨ ਕਰਨਾ ਚਾਹੀਦਾ। ਕਰਮ ਬਦਲੇ ਜਾ ਸਕਦੇ ਆ। ਇਤਿਹਾਸ ਗਵਾਹ, ਗੁਰੂਆਂ ਨੇ ਕਰਮ ਬਦਲੇ ਆ। ਕਿਵੇਂ ਬਦਲੇ ਆ? ਬਹੁਤ ਕਿਰਪਾ ਹੋਈ, ਗੁਰੂ ਨਾਨਕ ਸਾਹਿਬ ਨੇ ਵੀ ਕਰਮ ਬਦਲੇ ਆ। ਤੁਰੇ ਜਾਂਦੇ ਹੀ ਕਈ ਵਾਰੀ ਮਹਾਰਾਜ ਕਿਰਪਾ ਕਰ ਦਿੰਦੇ ਸੀ ਤੇ ਭਾਈ ਮਰਦਾਨਾ ਜੀ ਨੇ ਪੁੱਛਣਾ, ਬਾਬਾ ਇਹਨਾਂ ਤੇ ਬੜੀ ਛੇਤੀ ਕਿਰਪਾ ਕੀਤੀ। ਗੁਰੂ ਜੀ ਨੇ ਕਹਿਣਾ, ਭਾਈ ਮਰਦਾਨਿਆਂ, ਇਹਨਾਂ ਕੋਲ ਤੇਲ ਵੀ ਸੀ, ਬੱਤੀ ਵੀ ਸੀ, ਦੀਵਾ ਵੀ ਸੀ, ਅਸੀਂ ਤਾਂ ਥੋੜ੍ਹਾ ਜਿਹਾ ਨੇੜੇ ਹੋਏ ਆ, ਜਗ ਪਿਆ।
ਪਿਛਲੇ ਕਰਮਾਂ ਦਾ ਵੀ ਸੰਬੰਧ ਹੁੰਦਾ, ਉਹ ਇਉਂ ਆ ਵੀ ਸੰਗਤ ਕੀਤੀ ਹੁੰਦੀ ਆ ਤੇ ਗੁਰੂ ਜੀ ਨੇ ਉਧਾਰ ਕਿੰਨਿਆਂ ਦਾ ਕੀਤਾ। ਆਕਾਸ਼ ਕੇ ਤਾਰੇ ਗਿਨੇ ਜਾਤ ਹੈ, ਪਰ ਜਿਨ੍ਹਾਂ ਨੂੰ ਗੁਰੂ ਨਾਨਕ ਬਾਬਾ ਜੀ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ ਜੀ, ਨਹੀਂ ਹੋ ਸਕਦੀ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਰਮ ਜਿਹੜੇ ਆਪਦੇ ਬਦਲਨੇ ਆ ਤਾਂ ਤੁਹਾਨੂੰ ਗੁਰੂ ਦੇ ਬਚਨ ਕਮਾਉਣੇ ਪੈਣਗੇ। ਕਰਮਾਂ ਉੱਪਰ ਨਿਬੜੈ ਤਾਂ ਜੇ ਲੋਚੈ ਸਭ ਕੋਏ, ਗੱਲ ਤਾਂ ਸਾਰੀ ਕਰਮਾਂ ਤੇ ਆ ਕੇ ਨਿਬੜਨੀ ਆ। ਕਿਸਮਤ ਅਨੁਸਾਰ ਹੀ ਬੰਦੇ ਦਾ ਫੈਸਲਾ ਹੋਣਾ। ਨਾਨਕ ਕਰਣਾ ਜਿਨ ਕੀਆ ਸੋਈ ਸਾਰ ਕਰੇ, ਹੁਕਮ ਨਾ ਜਾਪੀ ਖਸਮ ਕਾ ਕਿਸੈ ਵਡਾਈ ਦੇ। ਜਿਹਨੇ ਰਚਨਾ ਰਚੀ ਆ ਉਹਦੀ ਸੰਭਾਲ ਵੀ ਕਰਦਾ। ਇਹ ਰੱਬ ਦਾ ਫਰਮਾਨ ਜਾਣਿਆ ਹੀ ਨਹੀਂ ਜਾ ਸਕਦਾ। ਜਿਹਨੂੰ ਚਾਹੁੰਦਾ ਉਹ ਉੱਤਮਤਾ ਵਡਿਆਈ ਬਖਸ਼ ਦਿੰਦਾ। ਤਾਂ ਗੁਰੂ ਵਾਲੇ ਬਣੀਏ, ਉਹ ਕਰਮ ਕਰੀਏ ਜਿਹਦੇ ਵਿੱਚ ਸੋਭਾ ਹੋਵੇ ਜੀ। ਐਸਾ ਕਾਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਭੁੱਲ ਕੇ ਵੀ ਕਦੇ ਉਹ ਕਰਮ ਨਹੀਂ ਕਰਨੇ ਚਾਹੀਦੇ ਜਿਹਦੇ ਕਰਕੇ ਬਾਅਦ ਵਿੱਚੋਂ ਸਾਨੂੰ ਪਛਤਾਉਣਾ ਪਵੇ। ਤਾਂ ਇਹ ਮਹਾਂਪੁਰਖਾਂ ਦੇ ਬਚਨ ਸੀ, ਬੜੇ ਕੀਮਤੀ ਸਨ। ਸਾਨੂੰ ਭਾਈ ਇਹਨਾਂ ਨੂੰ ਕਮਾਉਣਾ ਚਾਹੀਦਾ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਹੈ ਘਣੇਰੀ। ਤਾਂ ਰੱਬ ਦੀ ਨਜ਼ਰ ਤਾਂ ਸਾਰਿਆਂ ਤੇ ਹੀ ਆ, ਕਿਸੇ ਤੇ ਬਾਹਲੀ ਆ, ਕਿਸੇ ਤੇ ਥੋੜੀ ਆ, ਉਹ ਕਰਮਾਂ ਕਰਕੇ ਹੀ ਆ। ਇਸ ਕਰਕੇ ਜੇ ਕਰਮ ਚੰਗੇ ਕਰੋਗੇ ਮਿਹਰ ਵੀ ਵੱਡੀ ਹੋ ਜਾਵੇਗੀ। ਇਸ ਕਰਕੇ ਚੰਗਾ ਹੁੰਦਾ ਨਹੀਂ ਕਿਸੇ ਦਾ ਦਿਲ ਢਾਉਣਾ, ਚੰਗਾ ਹੁੰਦਾ ਨਹੀਂ ਗੁਰਮੁਖ ਪਿਆਰਿਓ ਕਿਸੇ ਨੂੰ ਮਾੜੇ ਬੋਲ ਬੋਲ ਕੇ ਨਾ ਤੇ ਉਹਦੀ ਜ਼ਿੰਦਗੀ ਨੂੰ ਢਾਹ ਦੇਣਾ, ਉਹਦੇ ਮਹਿਲ ਮਨਾਰੇ ਢਾਹ ਦੇਣੇ। ਰੱਬ ਦਿਲ ਨੇ ਜਿਹੜਾ ਹੈ, ਰੱਬ ਨੇ ਦਿਲ ਬਣਾਇਆ ਤੇ ਕਈ ਵਾਰੀ ਅਸੀਂ ਸਖਤ ਬਚਨ ਕਹਿ ਕੇ ਕਿਸੇ ਨੂੰ ਕੌੜੇ ਕਹਿ ਕੇ ਦਿਲ ਢਾਹ ਦਿੰਦੇ ਹਾਂ। ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਵੀ ਅਸੀਂ ਇਹੋ ਜਿਹੇ ਕਰਮ ਨਹੀਂ ਕਰਨੇ। ਨਾਮ ਜਪੋ, ਨਾਮ ਜਪੋ। ਨਾਮ ਕੀ ਆ, ਨਾਮ ਦਾ ਸਰੂਪ ਕੀ ਆ? ਵਾਹਿਗੁਰੂ ਸ਼ਬਦ, ਬਾਬਾ ਨਾਨਕ ਜੀ ਦਾ ਨਾਮ, ਇਹ ਨਾਮ ਜਪੋ ਭਾਈ। ਤੇ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਜੋ ਨਿਤਨੇਮ ਨਹੀਂ ਕਰਦਾ, ਗੁਰੂ ਦਾ ਨਾਮ ਨਹੀਂ ਜਪਦਾ, ਉਹ ਸਾਡਾ ਕੁਝ ਵੀ ਨਹੀਂ ਲੱਗਦਾ, ਕੁਝ ਵੀ ਨਹੀਂ ਲੱਗਦਾ। ਸਾਡੀ ਸਾਂਝ ਤਾਂ ਕਹਿੰਦੇ ਸੀ ਨਾਮ ਜਪਣ ਵਾਲਿਆਂ ਦੇ ਨਾਲ ਹੀ ਆ। ਬਿਨ ਹਰ ਭਜਨ ਨਹੀਂ ਛੁਟਕਾਰਾ, ਦੇਖ ਲਾ ਬੰਦਿਆ ਵਿਚਾਰ ਕੇ। ਇੱਥੇ ਦੁਨਿਆਵੀ ਗੱਲਾਂ, ਕਈ ਵਾਰੀ ਆਪਾਂ ਗੁਰੂ ਘਰੇ ਚਲੇ ਜਾਂਦੇ ਹਾਂ, ਉੱਥੇ ਵੀ ਦੁਨਿਆਵੀ ਗੱਲਾਂ ਹੀ ਕਰੀ ਜਾਂਦੇ ਹਾਂ। ਉੱਥੇ ਵੀ ਅਖਬਾਰਾਂ ਦੀਆਂ ਖਬਰਾਂ ਦੀਆਂ, ਮੈਂ ਆਹ ਚੀਜ਼ ਲੈ ਲਈ, ਉਹਦੀਆਂ ਗੱਲਾਂ ਹੀ ਕਰੀ ਜਾਂਦੇ ਹਾਂ। ਭਾਈ ਉਹ ਭਗਤੀ ਦਾ ਸਥਾਨ ਹੁੰਦਾ। ਗੁਰਦੁਆਰੇ ਤਾਂ ਜਾ ਕੇ ਕਮ ਸੇ ਕਮ ਭਗਤੀ ਕਰਿਆ ਕਰੋ, ਨਾਮ ਜਪਿਆ ਕਰੋ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਕੀਤੀ ਵਿਚਾਰ ਜਿਹੜੀ ਆ ਉਹਨੂੰ ਦਿਲਾਂ 'ਚ ਵਸਾਈਏ, ਸੋਹਣਾ ਜੀਵਨ ਜਿਹੜਾ ਬਤੀਤ ਕਰੀਏ ਭਾਈ। ਕਿਉਂਕਿ ਮਹਾਂਪੁਰਖਾਂ ਦੇ ਬਚਨ ਤਾਂ ਬਹੁਤ ਜ਼ਿਆਦਾ ਨੇ, ਪਰ ਅਸੀਂ ਕਮਾਉਣੇ ਕਿੰਨੇ ਆ ਜਾਂ ਕਮਾਏ ਕਿੰਨੇ ਆ, ਜਾਂ ਗੁਰੂ ਦੇ 52 ਬਚਨਾਂ ਵਿੱਚੋਂ ਕਿੰਨਿਆਂ ਤੇ ਖਰੇ ਉਤਰੇ ਆ, ਸੋਚਣ ਦੀ ਜਰਾ ਲੋੜ ਆ। ਅੱਜ ਆਪਣੇ ਅੰਦਰ ਝਾਤੀ ਮਾਰੀਏ, ਦੂਜਿਆਂ ਵੱਲ ਨਾ ਦੇਖੀ ਜਾਈਏ ਕੌਣ ਕੀ ਕਰਦਾ, ਕਿਵੇਂ ਕਰਦਾ, ਕਿਉਂ ਕਰਦਾ। ਜਿੰਨਾ ਇਹਨਾਂ ਚੀਜ਼ਾਂ ਤੋਂ ਦੂਰ ਰਹੋਗੇ ਓਨਾ ਤੁਸੀਂ ਸੌਖੇ ਰਹੋਗੇ।
ਆਓ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ, ਫਤਿਹ ਬੁਲਾਈਏ। ਕਰਮਾਂ ਨੂੰ ਬਦਲਣਾ ਚਾਹੁੰਦੇ ਹੋ, ਗੁਰੂ ਦੇ ਬਚਨ ਕਮਾਲੋ, ਕਰਮ ਆਪੇ ਹੀ ਬਦਲੇ ਜਾਣਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।